ਬੁਢਲਾਡਾ ਵਿਖੇ ਨੰਬਰਦਾਰਾ ਯੂਨੀਅਨ ਤਹਿਸੀਲ ਦੀ ਮੀਟਿੰਗ 'ਚ ਪੁੱਜੇ ਜਥੇਬੰਦੀ ਦੇ ਸੂਬਾ ਕਮੇਟੀ ਆਗੂ ਹਰਿੰਦਰ ਸਿੰਘ ਬਰਨਾਲਾ ਨੇ ਕਿਹਾ ਕਿ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਮੌਜੂਦਾ ਸਰਕਾਰ ਦੇ ਆਗੂਆਂ ਵੱਲੋਂ ਨੰਬਰਦਾਰਾਂ ਦੀਆਂ ਮੰਗਾਂ ਮੰਨਣ ਦਾ ਵਾਅਦਾ ਕਰਕੇ ਪਿਛਲੇ ਤਿੰਨ ਸਾਲਾਂ ਦੌਰਾਨ ਨੰਬਰਦਾਰਾਂ ਦੀ ਗੱਲ ਤੱਕ ਨਹੀਂ ਸੁਣੀ ਗਈ। ਆਗੂਆਂ ਨੇ ਕਿਹਾ ਕਿ ਪਿਛਲੇ ਦਿਨੀ ਸੂਬਾ ਕਮੇਟੀ ਨੂੰ ਸਰਕਾਰ ਵੱਲੋਂ ਦਿੱਤੇ ਭਰੋਸੇ ਕਾਰਨ ਇੱਕ ਵਾਰ ਸੰਘਰਸ਼ ਮੁਲਤਵੀ ਕੀਤਾ ਗਿਆ। ਜੇਕਰ ਫਿਰ ਵੀ ਮੰਗਾਂ ਪ੍ਰਵਾਨ ਨਾ ਕੀਤੀਆਂ ਤਾਂ ਕਿਸੇ ਵੀ ਸੰਘਰਸ਼ ਤੋਂ ਪਿੱਛੇ ਨਹੀਂ ਹਟਿਆ ਜਾਵੇਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਦਾ ਸਵਾਗਤ ਹੈ। ਅੱਜ ਅਸੀਂ ਖੜੇ ਹਾਂ ਬੁਢਲਾਡਾ ਤਹਿਸੀਲ ਦੇ ਵਿੱਚ, ਜਿੱਥੇ ਨੰਬਰਦਾਰਾ ਯੂਨੀਅਨ ਬਲਾਕ ਬੁਢਲਾਡਾ ਦੀ ਇੱਕ ਵਿਸ਼ਾਲ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਇਹਨਾਂ ਵੱਲੋਂ ਆਪਣੀਆਂ ਜੋ ਪਿਛਲੇ ਲੰਬੇ ਸਮੇਂ ਤੋਂ ਚੱਲੀਆਂ ਆ ਰਹੀਆਂ ਮੰਗਾਂ ਨੇ, ਉਹਦੇ ਸੰਬੰਧ ਦੇ ਵਿੱਚ ਜਿੱਥੇ ਵਿਚਾਰ ਵਟਾਂਦਰਾ ਕੀਤਾ ਗਿਆ, ਉੱਥੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਪ੍ਰੋਗਰਾਮ ਉਲੀਕੇ ਗਏ ਨੇ ਉਹਨਾਂ ਸੰਬੰਧੀ ਗੱਲਬਾਤ ਕਰਾਂਗੇ। ਆ ਸਾਡੇ ਨਾਲ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਆਏ ਸੂਬਾ ਕਮੇਟੀ ਮੈਂਬਰ ਹਰਿੰਦਰ ਸਿੰਘ ਬਰਨਾਲਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਗੱਲਬਾਤ ਸੀ?
ਅੱਜ ਮੇਨ ਸਾਡੀ ਜਿਹੜੀ ਮੀਟਿੰਗ ਸੀ ਉਹ ਇਸੇ ਵਿਸ਼ੇ ਤੇ ਰੱਖੀ ਗਈ ਸੀ ਵੀ ਸਰਕਾਰ ਨੂੰ ਬਣੀ ਨੂੰ ਕਰੀਬ ਤਿੰਨ ਸਾਲ ਹੋ ਚੁੱਕੇ ਹਨ। ਉਹਨਾਂ ਨੂੰ ਅਸੀਂ ਵਾਰ-ਵਾਰ ਅਸੀਂ ਇਹ ਬੇਨਤੀ ਕਰਦੇ ਰਹੇ ਹਾਂ ਵੀ ਸਾਡਾ ਜਾਂ ਤਾਂ ਨੰਬਰਦਾਰੀ ਜਾਂ ਜੱਦੀ ਪੁਸ਼ਤੀ ਦਾ ਨੋਟੀਫਿਕੇਸ਼ਨ ਜਾਰੀ ਕੀਤੀ ਕੀਤਾ ਜਾਵੇ ਜਾਂ ਸਾਡਾ ਮਾਣ ਭੱਤਾ ਵਧਾਇਆ ਜਾਵੇ, ਪਰ ਤਿੰਨ ਸਾਲ ਬੀਤਣ ਦੇ ਬਾਵਜੂਦ ਵੀ ਸਰਕਾਰ ਨੇ ਸਾਨੂੰ ਹਾਲੇ ਤੱਕ ਕੋਈ ਮਤਲਬ ਇਹੋ ਜਿਹਾ ਸਾਨੂੰ ਮਾਣ ਨਹੀਂ ਬਖਸ਼ਿਆ ਵੀ ਜਿਸ ਕਰਕੇ ਨੰਬਰਦਾਰਾਂ ਦੇ ਵਿੱਚ ਇਹ ਭਾਰੀ ਰੋਸ ਹੈ ਵੀ ਸਰਕਾਰ ਨੂੰ ਫੇਰ ਬੇਨਤੀ ਕੀਤੀ ਜਾਵੇ ਵੀ ਵਾਰ-ਵਾਰ ਵੀ ਕਿ ਸਾਡਾ ਇਹ ਦੋਨੋਂ ਸਾਡੇ ਕੰਮ ਨੋਟੀਫਿਕੇਸ਼ਨ ਨਾਲ ਵਾਲਾ ਤੇ ਮਾਣ ਭੱਤੇ 'ਚ ਵਾਧਾ ਕਰਨਾ। ਇਹ ਸੋ ਸਰਕਾਰ ਨੂੰ ਇਹ ਬੇਨਤੀ ਅਸੀਂ ਫੇਰ ਪੁਰਜ਼ੋਰ ਅਪੀਲ ਕਰਦੇ ਹਾਂ ਵੀ ਸਾਡੀ ਉਹ ਮਾਣ ਭੱਤੇ 'ਚ ਵਾਧਾ ਕੀਤਾ ਜਾਵੇ। ਇਸ ਪ੍ਰਤੀ ਅੱਜ ਰੋਸ ਵਜੋਂ ਅਸੀਂ ਮੀਟਿੰਗ ਕਰੀ ਹੈ ਬੁਢਲਾਡਾ ਸਰਕਲ ਦੀ ਤੇ ਮਾਨਸਾ ਜ਼ਿਲ੍ਹੇ ਦੀ ਬੁਲਾਈ ਹੈ, ਸਾਰੀ ਸਾਰੇ ਨੁਮਾਇੰਦੇ ਆਏ ਨੇ, ਸਾਰਿਆਂ ਨੇ ਇਹੀ ਵਿਚਾਰ ਕੀਤਾ ਵੀ ਸਰਕਾਰ ਨੂੰ ਦੁਬਾਰਾ ਬੇਨਤੀ ਕੀਤੀ ਜਾਵੇ ਸਾਡਾ ਵੀ ਇਹ ਦੋਨੋਂ ਸਾਡੀਆਂ ਮੰਗਾਂ।
ਕਿ ਪਹਿਲਾਂ ਤੁਹਾਡੀਆਂ ਮੰਗਾਂ ਮੰਨੀਆਂ ਵੀ ਗਈਆਂ ਸੀ?
ਪਹਿਲਾਂ ਪਹਿਲਾਂ ਜਦੋਂ ਮਾਨ ਸਰਕਾਰ ਆਈ ਆ ਜਾਂ ਆਪ ਸਰਕਾਰ ਆਈ ਆ, ਉਦੋਂ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਬਿਲਕੁਲ ਤੁਹਾਡੀਆਂ ਪਹਿਲ ਦੇ ਆਧਾਰ ਤੇ ਦੋਨੇ ਮੰਗਾਂ ਕੀਤੀਆਂ ਜਾਣਗੀਆਂ, ਪ੍ਰਵਾਨ ਕੀਤੀਆਂ ਜਾਣਗੀਆਂ, ਤੇ ਹੁਣ ਤਿੰਨ ਤਿੰਨ ਸਾਲ ਬੀਤਣ ਦੇ ਬਾਅਦ ਵੀ ਇਹਨਾਂ ਨੇ ਨਹੀਂ ਕੀਤੀਆਂ। ਚਲੋ ਅਸੀਂ ਫੇਰ ਵੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਡੀਆਂ ਇਹ ਮੰਗਾਂ ਮੰਗੀਆਂ ਜਾਣ।
ਜਿਵੇਂ ਕਿ ਤੁਸੀਂ ਦੱਸਿਆ ਪਹਿਲਾਂ ਵੀ ਜਿਹੜੀ ਤੁਹਾਡੀ ਪਿਛਲੇ ਦਿਨ ਲੁਧਿਆਣੇ ਮੀਟਿੰਗ ਹੋਈ ਸੀ ਵੀ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਕੀ ਸੰਘਰਸ਼ ਤੁਸੀਂ ਉਲੀਕੋਗੇ?
ਫਿਲਹਾਲ ਤਾਂ ਉੱਪਰਲੀ ਬਾਡੀ ਨੇ, ਪੰਜਾਬ ਦੀ ਬਾਡੀ ਨੇ ਇਹੀ ਵਾਅਦਾ ਕੀਤਾ ਹੈ ਵੀ ਸਰਕਾਰ ਮੰਨੂਗੀ ਸਾਡੀਆਂ ਮੰਗਾਂ। ਸਾਨੂੰ ਇਹ ਯਕੀਨ ਹੈ, ਪੂਰਨ ਭਰੋਸਾ ਹੈ ਦਵਾਇਆ ਸਾਨੂੰ ਜਿਹੜੇ ਹੁਣ ਉੱਥੇ ਕੈਂਡੀਡੇਟ ਨੇ ਸੰਜੀਵ ਅਰੋੜਾ ਜੀ, ਉਹਨਾਂ ਨੇ ਕਿਹਾ ਵੀ ਸਾਨੂੰ ਤੁਹਾਡੀਆਂ ਬਿਲਕੁਲ ਇਹ ਤੁਹਾਡੀ ਜਾਇਜ਼ ਮੰਗਾਂ ਨੇ ਤੇ ਇਹ ਪੂਰਨ ਤੌਰ ਤੇ ਲਾਗੂ ਕਰਾਵਾਂਗੇ।
ਸੋ ਇਹ ਸਨ ਹਰਿੰਦਰ ਸਿੰਘ ਜੀ, ਜਿਨ੍ਹਾਂ ਦਾ ਕਹਿਣਾ ਕਿ ਪੰਜਾਬ ਸਰਕਾਰ ਤੇ ਸਾਨੂੰ ਉਮੀਦ ਹੈ ਕਿ ਸਾਡੀਆਂ ਮੰਗਾਂ ਜਲਦ ਹੀ ਮੰਨੀਆਂ ਜਾਣਗੀਆਂ। ਸਾਡੇ ਨਾਲ ਨੇ ਸੁਖਵਿੰਦਰ ਸਿੰਘ ਭੋਲਾ ਜੀ, ਜੋ ਕਿ ਜ਼ਿਲ੍ਹਾ ਪ੍ਰਧਾਨ ਨੇਗੇ, ਉਹਨਾਂ ਨਾਲ ਗੱਲਬਾਤ ਕਰ। ਅੰਮ੍ਰਿਤਪਾਲ ਸਿੰਘ ਭੋਲਾ, ਹਾਂਜੀ।
ਜੀ, ਜਿਹੜੀ ਅੱਜ ਇਹ ਮੀਟਿੰਗ ਹੈ ਜੀ, ਤਹਿਸੀਲ ਬੁਢਲਾਡਾ ਦੇ ਵਿੱਚ ਮਹੀਨਾਵਾਰ ਮੀਟਿੰਗ ਸੀ ਜੀ। ਇਹ ਸਾਡਾ ਜਦੋਂ ਤੋਂ ਮਾਨ ਸਰਕਾਰ ਬਣੀ ਹੈ, ਸਰਕਾਰ ਬਣਨ ਤੋਂ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਸੀ ਪੰਜਾਬ ਸਰਕਾਰ ਨੇ ਵੀ ਸਾਡੀ ਸਰਕਾਰ ਆਉਣ 'ਤੇ ਜਿਹੜੀ ਜੱਦੀ ਪੁਸ਼ਤੀ ਹੈ ਉਹ ਕੀਤੀ ਜਾਊਗੀ ਅਤੇ ਜਿਹੜਾ ਮਾਣ ਭੱਤੇ ਵਿੱਚ ਵਾਧਾ ਉਹ ਵੀ ਕੀਤਾ ਜਾਊਗਾ। ਪਰ ਅਸੀਂ ਬੜੀਆਂ ਮੀਟਿੰਗਾਂ ਕਰ ਚੁੱਕੇ ਹਾਂ ਜਲੰਧਰ ਦੇ ਵਿੱਚ, ਜਿਮਨੀ ਚੋਣ ਦੇ ਵਿੱਚ ਜਲੰਧਰ ਦੇ ਵਿੱਚ ਸਾਡੇ ਤੋਂ ਫੇਰ ਵਾਅਦਾ ਕੀਤਾ, ਫੇਰ ਸੰਗਰੂਰ ਅਸੀਂ ਮਤਲਬ ਮੀਟਿੰਗ ਬਹੁਤ ਵੱਡੇ ਪੱਧਰ 'ਤੇ ਕੀਤੀ। ਹਰ ਵਾਰ ਸਾਨੂੰ ਇਹੀ ਮਤਲਬ ਦਿਲਾਸਾ ਦਿੱਤਾ ਜਾਂਦਾ ਹੈ ਵੀ ਤੁਹਾਡਾ ਜਿਹੜਾ ਹੈਗੀਆਂ ਤੁਹਾਡੀਆਂ ਮੰਗਾਂ ਨੇ ਇਹ ਮੰਨੀਆਂ ਜਾਣਗੀਆਂ, ਪਰ ਅਜੇ ਤੱਕ ਕੋਈ ਸਾਡੀ ਮੰਗ ਜਿਹੜੀ ਉਹ ਮੰਨੀ ਨਹੀਂ ਗਈ। ਨੰਬਰਦਾਰ ਭਾਈਚਾਰੇ ਦੇ ਵਿੱਚ ਬਹੁਤ ਵੱਡਾ ਰੋਸ ਹੈ, ਨਹੀਂ ਤਾਂ ਫਿਰ ਆਉਣ ਵਾਲੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਦੇ ਵਿੱਚ ਨੰਬਰਦਾਰ ਭਾਈਚਾਰਾ ਇਹ ਇੱਕ ਰੋਸ ਵਜੋਂ ਮਤਲਬ ਜਿਹੜਾ ਦੇਖ ਰਿਹਾ ਜੀ।
ਠੀਕ ਹੈ। ਸੋ ਅੱਜ ਦੀ ਮੀਟਿੰਗ ਦਾ ਮੁੱਖ ਮੰਤਵ ਇਹਨਾਂ ਮੰਗਾਂ ਦੀ ਪੂਰਤੀ ਦੇ ਸੰਬੰਧ ਵਿੱਚ ਜੋ ਵਿਚਾਰ ਵਟਾਂਦਰੇ ਕੀਤੇ ਗਏ ਨੇ, ਤੇ ਇਹਨਾਂ ਨੇ ਆਸ ਵੀ ਪ੍ਰਗਟਾਈ ਹੈ ਕਿ ਪੰਜਾਬ ਸਰਕਾਰ ਜਿਵੇਂ ਕਿ ਪਿਛਲੇ ਸਮਿਆਂ ਦੌਰਾਨ ਕੀਤੇ ਆਪਣੇ ਵਾਅਦੇ ਨੂੰ ਪੂਰਾ ਕਰੂਗੀ ਅਤੇ ਇਹਨਾਂ ਦੀਆਂ ਮੰਗਾਂ ਜਲਦ ਪੂਰੀਆਂ ਹੋਣਗੀਆਂ। ਕੈਮਰਾਮੈਨ ਇੰਦਰਜੀਤ ਸਿੰਘ ਟੋਨੀ ਦੇ ਨਾਲ ਮੈਂ ਸਵਰਨ ਸਿੰਘ ਰਾਹੀ, ਬੁਢਲਾਡਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।